ਆਹ ਵੀਡੀਓ ਦੇਖਿਓ ਯਾਰ ਇੱਕ ਵਾਰ ਜ਼ਰੂਰ।
ਹੋ ਮਾਂ ਮਿਰਜੇ ਦੀ ਬੋਲਦੀ, ਕਹਿੰਦੀ ਬੱਕੀ ਦੇ ਗਲ ਆਣ, ਕਹਿੰਦੀ ਕਿੱਥੇ ਨੀ ਬੱਕੀਏ, ਹੋ ਕਹਿੰਦੀ ਕਿੱਥੇ ਨੀ।
ਹਾਂਜੀ, ਤੁਸੀਂ ਹੁਣੇ ਹੁਣੇ ਇੱਕ ਵੀਡੀਓ ਦੇਖ ਕੇ ਹਟੇ ਹੋਵੋਗੇ ਨਾ, ਤੇ ਵੀਡੀਓ ਦੇ ਵਿੱਚ ਬਾਈ ਦੀ ਆਵਾਜ਼, ਆਏ ਹਾਏ ਹਾਏ, ਧਰਮ ਦੇ ਨਾਲ ਲੂੰ ਕੰਡੇ ਖੜੇ ਹੁੰਦੇ ਆ ਜਦੋਂ ਆਵਾਜ਼ ਸੁਣਦੇ ਆ ਬਾਈ ਦੀ। ਤੇ ਬਾਈ, ਮੈਂ ਨਾ ਇੰਸਟਾਗ੍ਰਾਮ ਚਲਾ ਰਿਹਾ ਸੀ ਤੇ ਬਾਈ ਦਾ ਮੈਨੂੰ ਮੈਸੇਜ ਆਇਆ ਕਿ ਬਾਈ ਤੁਸੀਂ ਪ੍ਰਮੋਸ਼ਨਾਂ ਕਰਦੇ ਹੋ। ਤੇ ਮੈਂ ਵੀਰੇ ਨੂੰ ਕਿਹਾ ਮੈਂ ਕੋਈ ਪ੍ਰਮੋਸ਼ਨਾਂ ਪ੍ਰਮੋਸ਼ਨਾਂ ਨਹੀਂ ਕਰਦਾ, ਬਟ ਅੱਜ ਮੇਰੀ ਇਹ ਪਹਿਲੀ ਪ੍ਰਮੋਸ਼ਨ ਹੈ ਕਿ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਪ੍ਰਮੋਸ਼ਨ ਕਿੱਦਾਂ ਦੀ ਲੱਗੀ। ਬਾਈ ਦਾ ਨਾਮ ਹੈ ਸੁਖਤੇਜ ਤੇ ਪਿੰਡ ਹੈ ਪਜੋਲਾ। ਤੇ ਬਾਈ ਦੀ ਬਹੁਤ ਸੋਹਣੀ ਆਵਾਜ਼ ਹੈ, ਬਹੁਤ ਸੋਹਣੀ। ਤੇ ਤੁਸੀਂ ਬਾਈ ਨੂੰ ਫੁੱਲ ਸਪੋਰਟ ਕਰਿਓ ਤੇ ਬਾਈ ਦੀਆਂ ਰੀਲਾਂ ਵੀ ਦੇਖੋ ਜਾ ਕੇ, ਬਾਈ ਨੂੰ YouTube ਤੇ ਵੀ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰੋ ਬਾਈ ਨੂੰ। ਤੇ ਬਾਈ ਦੀ ਆਵਾਜ਼ ਬਹੁਤ ਹੀ ਸੋਹਣੀ ਆਵਾਜ਼ ਹੈ। ਬਾਈ ਕਹਿੰਦਾ ਕਿ ਵੀਰੇ ਮੇਰੀ ਇੱਕ ਰੀਲ ਪਾ ਦਿਓ, ਤੇ ਮੈਂ ਕਿਹਾ ਜੀ ਪਾ ਦਿੰਨੇ ਆ, ਜ਼ਰੂਰ ਪਾ ਦਿੰਨੇ ਆ। ਤੇ ਤੁਸੀਂ ਮਾੜਾ ਜਿਹਾ ਬਾਈ ਨੂੰ ਨਾ ਦੱਬ ਕੇ ਦੱਬ ਕੇ ਫੋਲੋ ਕਰੋ ਤੇ ਦੱਬ ਕੇ ਸ਼ੇਅਰ ਕਰੋ ਇਸ ਰੀਲ ਨੂੰ, ਕਿਉਂਕਿ ਬਾਈ ਦੀ ਆਵਾਜ਼ ਬੜੀ ਵਧੀਆ ਹੈ ਕਿ ਟੈਲੈਂਟ ਯਾਰ ਨਾ ਘਰ ਘਰ ਦੇ ਵਿੱਚ ਛਿਪਿਆ ਪਿਆ ਹੈ। ਤੇ ਪਰ ਕਿਵੇਂ ਕਹਿੰਦੇ ਆ ਨਾ ਕਿ ਇੱਕ ਕਿਸਮਤ ਹੁੰਦੀ ਹੈ, ਜੇ ਕਿਸੇ, ਦੇਖੋ, ਜਦੋਂ ਕਿਸਮਤ ਖੁੱਲਦੀ ਹੈ ਨਾ ਤਾਂ ਰੱਬ ਵੀ ਖੁਸ਼ ਹੁੰਦਾ ਹੈ। ਤੇ ਅੱਜ ਰੱਬ ਵੀ ਖੁਸ਼ ਹੋ ਗਿਆ ਤੇ ਨਾਲ ਦੀ ਨਾਲ ਹੀ ਬਾਰਿਸ਼ ਆ ਗਈ। ਤੇ ਦੱਬ ਕੇ ਰੀਲ ਸ਼ੇਅਰ ਕਰਿਓ ਤੇ ਬਾਈ ਨੂੰ ਫੁੱਲ ਸਪੋਰਟ ਕਰਿਓ।